ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਜਾਗਰਣ ਦੇ ਸਟੇਜ ਤੇ ਕੁਝ ਵਿਅਕਤੀਆਂ ਦੇ ਵੱਲੋਂ ਅਸ਼ਲੀਲ ਹਰਕਤਾਂ ਤੇ ਲੜਾਈ ਝਗੜਾ ਕੀਤਾ ਗਿਆ। ਇਹ ਸਭ ਕੁਝ ਇੱਕ ਧਾਰਮਿਕ ਪ੍ਰੋਗਰਾਮ ਦੇ ਦੌਰਾਨ ਹੁੰਦਾ ਹੈ, ਜਿਸ ਨੂੰ ਲੋਕਾਂ ਨੇ ਬਹੁਤ ਹੀ ਨਿੰਦਣਯੋਗ ਤੇ ਮੰਦਭਾਗਾ ਕਰਾਰ ਦਿੱਤਾ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਨੇ ਦੋਸ਼ੀਆਂ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਕਈ ਲੋਕਾਂ ਨੇ ਜਾਗਰਣ ਕਰਵਾਉਣ ਵਾਲੀ ਕਮੇਟੀ ਤੇ ਵੀ ਪ੍ਰਬੰਧਾਂ ਦੇ ਵਿੱਚ ਢਿੱਲ ਵਰਤਣ ਦੇ ਦੋਸ਼ ਲਗਾਏ ਨੇ। ਲੋਕਾਂ ਦੇ ਰੋਸ ਤੇ ਜਾਗਰਣ ਕਮੇਟੀ ਦੀ ਸ਼ਿਕਾਇਤ ਤੋਂ ਬਾਅਦ ਬਠਿੰਡਾ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ। ਕੋਤਵਾਲੀ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਪੁਲਿਸ ਨੇ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਤਿੰਨ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਿਰਾਸਤ ਦੇ ਵਿੱਚ ਲਏ ਗਏ ਵਿਅਕਤੀਆਂ 'ਚ ਇੱਕ ਕਿੰਨਰ ਤੇ ਦੋ ਨੌਜਵਾਨ ਸ਼ਾਮਲ ਨੇ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਕਾਨੂੰਨ ਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ। ਤੇ ਇਸ ਕਾਰਵਾਈ ਦੇ ਨਾਲ ਲੋਕਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲੀ ਹੈ, ਕਿਉਂਕਿ ਉਹਨਾਂ ਦੀ ਮੰਗ ਤੇ ਤੁਰੰਤ ਧਿਆਨ ਦਿੱਤਾ ਗਿਆ। ਇਸ ਘਟਨਾ ਨੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸੁਰੱਖਿਆ ਅਤੇ ਸਲੀਕੇ ਦੇ ਮੁੱਦੇ ਨੂੰ ਮੁੜ ਤੋਂ ਉਭਾਰ ਦਿੱਤਾ ਹੈ, ਜਿਸ ਕਾਰਨ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਹੋਰ ਸਖਤ ਕਦਮ ਚੁੱਕਣ ਦੀ ਲੋੜ ਹੈ।
ਹਾਂ ਸਰ, ਇੱਕ ਰਾਮਲੀਲੇ ਦੇ ਰੌਲੇ ਰੱਪੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਕੀ ਮਾਮਲਾ ਸੀ ਪੂਰਾ ਤੇ ਕੀ ਕਾਰਵਾਈ ਕੀਤੀ ਗਈ?
ਹਾਂਜੀ, ਪਿਛਲੇ ਮਿਤੀ 13 ਤਰੀਕ ਨੂੰ ਰਾਮਲੀਲਾ, ਜੋ ਕਿ ਐਸਐਸਸੀ ਸਕੂਲ ਨੇੜੇ ਗੋਲਡਿੱਗੀ ਲੱਗਦੀ ਹੈ, ਉਸ ਦੇ ਦੌਰਾਨ ਕੁਝ ਸ਼ਰਾਰਤੀ ਅਨਸਰਾਂ ਨੇ ਕਿਹੜਾ ਹੈਗਾ ਉੱਥੇ ਹੁੱਲੜਬਾਜ਼ੀ ਕੀਤੀ ਅਤੇ ਦੋ ਕਿਹੜੇ ਸੀਗੇ ਲੜਕੇ, ਉਹਨਾਂ ਨੇ ਉੱਪਰ ਚੜ੍ਹ ਕੇ ਕਿਹੜਾ ਹੈਗਾ ਕੁਝ ਅਸ਼ਲੀਲਜਨਕ ਹਰਕਤਾਂ ਕੀਤੀਆਂ, ਜਿਸ ਤੇ ਧਾਰਮਿਕ ਭਾਵਨਾ ਨੂੰ ਭੜਕਾਉਣ ਦੇ ਤਹਿਤ ਕਿਹੜਾ ਹੈਗਾ ਮਾਮਲਾ ਸਾਡੇ ਵੱਲੋਂ FIR number 184 ਜਿਹੜੀ ਧਾਰਮਿਕ ਭਾਵਨਾ ਨੂੰ ਭੜਕਾਉਣ ਲਈ ਦਰਜ ਕੀਤੀ ਗਈ। ਇਸ ਦੇ ਤਹਿਤ ਅਸੀਂ ਵੱਖ-ਵੱਖ ਟੀਮਾਂ ਬਣਾਈਆਂ, ਜਿਸ ਦੇ ਤਹਿਤ ਦੋ ਲੜਕੇ ਜੋ ਉੱਪਰ ਦਿਖਾਈ ਦੇ ਰਹੇ ਸਨ, ਉਹਨਾਂ ਨੂੰ ਅਸੀਂ ਕਿਹੜਾ ਹੈਗਾ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਆਕਾਸ਼ ਅਤੇ ਸੁਖਚੈਨ ਹੈਗਾ। ਜੋ ਲੜਕੀ ਦੇ ਰੂਪ ਦੇ ਵਿੱਚ ਦਿਖਾਈ ਦੇ ਰਿਹਾ, ਉਹ ਇੱਕ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਕਿੰਨਰ ਹੈਗਾ। ਅੱਗੇ ਹਜੇ ਉਸ ਦੀ ਕਿਹੜੀ ਮੈਡੀਕਲ ਪ੍ਰੋਸੈਸ ਤੇ ਹੋਰ ਕਿਹੜਾ ਹੈਗਾ ਚੱਲ ਰਿਹਾ। ਅਤੇ ਥੱਲੇ ਜੋ ਕਿ ਹੁੱਲੜਬਾਜ਼ੀ ਲੜਕੇ ਦੂਜੇ ਵੀਡੀਓ ਵਿੱਚ ਦਿਖਾ ਰਹੇ ਹਨ, ਉਸ ਦੇ ਵਿੱਚ ਜੋ ਮੇਨ ਲੜਕਾ ਅਸੀਂ ਕਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈ ਉਸ ਨੂੰ। ਤੇ ਦੋਵੇਂ ਕਿਹੜੇ ਲੜਕੇ ਹੈਗੇ ਨੇ ਮੇਨ ਕਿਹੜੇ ਹੈਗੇ ਹੱਤਾ ਨਿਆਜ਼ ਮੁਹੰਮਦ ਦੇ ਰਹਿਣ ਵਾਲੇ ਆ। ਜਿਹੜਾ ਸੁਖਚੈਨ ਹੈਗਾ ਉਹ ਵੀ ਆਪਣੇ ਸ਼ਹਿਰ ਬਠਿੰਡੇ ਦੇ ਹੀ ਰਹਿਣ ਵਾਲਾ ਹੈਗਾ ਤੇ ਇਹਨਾਂ ਨੂੰ ਕਿਹੜਾ ਅਲੱਗ-ਅਲੱਗ ਤਰ੍ਹਾਂ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਤੇ ਸਰ, ਇਹ ਕਿਸੇ ਨੇ ਕਹਿਣ ਤੇ ਕੀਤਾ ਸੀ ਕਿ ਆਪਣੀ ਵਜ੍ਹਾ?
ਦੇਖੋ, ਹਜੇ ਤਫਤੀਸ਼ ਚੱਲ ਰਹੀ ਆ। ਮੁੱਢਲੇ ਤੌਰ ਤੇ ਤਾਂ ਹਜੇ ਇਸ ਗੱਲ ਨੂੰ ਮਤਲਬ ਜਿਹੜਾ ਤਫਤੀਸ਼ ਦੌਰਾਨ ਵਾਚਿਆ ਜਾ ਰਿਹਾ।
ਜਿਹੜਾ ਰੌਲਾ ਰੱਪਾ ਤੇ ਉਹ ਅਸ਼ਲੀਲ ਹਰਕਤ ਸੀ, ਇਹ ਇੱਕੋ ਹੀ ਗਰੁੱਪ ਸੀ ਕਿ ਅਲੱਗ-ਅਲੱਗ ਸੀ ਦੋਨੋਂ?
ਦੇਖੋ ਜੀ, ਜੋ ਵੀਡੀਓ ਤੋਂ ਜਾਂ ਹੁਣ ਤੱਕ ਦੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਲੜਕੇ ਜੋ ਗਰੁੱਪ ਦੇ ਵਿੱਚ ਸਨ, ਜਦੋਂ ਕਿ ਇੱਕ ਸੀਨ ਚੱਲਿਆ ਰਾਮਲੀਲਾ ਦਾ ਤਾੜਕਾ ਦਾ, ਉਸ ਤੋਂ ਬਾਅਦ ਜੋ ਵਿੱਚ ਦੀ ਗੈਪ ਸੀ ਉਸ ਦੇ ਵਿੱਚ ਲੜਕੇ ਹੁੱਲੜਬਾਜ਼ੀ ਕਰਨ ਲੱਗ ਗਏ ਤੇ ਪੌੜੀਆਂ ਦੇ ਨਾਲ ਬਣੇ ਰੈਂਪ ਦੇ ਵਿੱਚ ਜਿਹੜੇ ਦੋ ਮੈਂ ਤੁਹਾਨੂੰ ਦੱਸਿਆ ਹੈਗਾ, ਜਿਹੜਾ ਕਿੰਨਰ ਦੇ ਰੂਪ ਦੇ ਵਿੱਚ ਅਤੇ ਮਣੀ, ਜੋ ਕਿ ਹੱਥਾਂ ਨਿਆਰਿਆਂ ਉੱਪਰ ਚੜ੍ਹ ਗਏ ਤੇ ਜਿਨ੍ਹਾਂ ਨੇ ਅਸ਼ਲੀਲ ਹਰਕਤ ਕੀਤੀ ਹੈ। ਇਹ ਕਿਹੜੀ ਘਟਨਾ, ਪਹਿਲਾਂ ਹੁੱਲੜਬਾਜ਼ੀ ਇਹਨਾਂ ਨੇ ਕੀਤੀ ਹੈ, ਉਸ ਤੋਂ ਬਾਅਦ ਤਾਂ ਚੜ੍ਹ ਗਏ ਤੇ ਫਿਰ ਉਸ ਤੋਂ ਤੀਜੇ ਸੀਨ ਦੇ ਵਿੱਚ ਇਹ ਕਿਹੜੇ ਭੱਜਦੇ ਦਿਖਾਈ ਦੇ ਰਹੇ ਆ। ਅਸੀਂ ਹਜੇ ਇਹਨਾਂ ਤੋਂ ਅੱਜ ਮਾਨਯੋਗ ਕੋਰਟ ਤੋਂ ਪੁਲਿਸ ਰਿਮਾਂਡ ਲੈ ਕੇ ਇਸ ਗੱਲ ਦੀ ਸ਼ਨਾਖਤ ਕਰਾਂਗੇ ਕਿ ਹੋਰ ਕਿਹੜੇ-ਕਿਹੜੇ ਵਿਅਕਤੀ ਸਨ ਜੋ ਕਿ ਇਸ ਹੁੱਲੜਬਾਜ਼ੀ ਸ਼ਾਮਲ ਸਨ ਅਤੇ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆ ਸਕੂਗੀ ਕਿ ਇਸ ਦੇ ਪਿੱਛੇ ਕੀ ਮਕਸਦ ਰਿਹਾ ਸੀਗਾ ਜਾਂ ਕਿ ਹੁੱਲੜਬਾਜ਼ੀ ਕਰਨ ਤੋਂ ਬਾਅਦ ਹੀ ਇਹ ਚੀਜ਼ ਵਾਪਰੀ ਹੈ।
ਤੇ ਗ੍ਰਿਫਤਾਰੀ ਇਹਨਾਂ ਦੀ ਬਠਿੰਡੇ ਹੋਈ ਕਿ ਕਿਤੇ ਬਾਹਰ ਸੀ ਤੇ ਭੱਜ ਗਏ ਸੀ?
ਨਹੀਂ ਜੀ, ਇਹਨਾਂ ਦੀ ਬਿਲਕੁਲ ਬਠਿੰਡਿਓਂ ਗ੍ਰਿਫਤਾਰੀ, ਕੱਲ੍ਹ ਗ੍ਰਿਫਤਾਰ ਕੀਤਾ ਗਿਆ।
ਸਾਰੇ ਕੁਝ ਲੋਕ ਕਹਿੰਦੇ ਵੀ ਰਾਮ ਦੇ ਮੈਂਬਰ ਨੇ ਸੀਗੇ ਵਿੱਚ ਦੋਨਾਂ ਦੇ।
ਨਹੀਂ ਜੀ, ਨਹੀਂ, ਇਸ ਤਰ੍ਹਾਂ ਦੀ ਕੋਈ ਹਜੇ ਤੱਕ ਤਫਤੀਸ਼ ਗੱਲ ਸਾਹਮਣੇ ਨਹੀਂ ਆਈ।
ਜਿਹੜੇ ਕਲੱਬ ਹੈ ਯੂਨਾਈਟਿਡ, ਉਹਨਾਂ ਦੇ ਮੈਂਬਰ ਤਾਂ ਨਹੀਂ ਸੀਗੇ?
ਨਹੀਂ ਜੀ, ਯੂਨਾਈਟਿਡ ਕਲੱਬ ਦੇ ਜੋ ਕਿ ਮੇਨ ਹੈਗੇ ਨੇ ਵਿਨੋਦ ਜਿੰਦਲ ਜੀ, ਉਹਨਾਂ ਵੱਲੋਂ ਹੀ ਪਰਚਾ ਦਰਜ ਕਰਾਇਆ ਗਿਆ, ਉਹ ਹੀ ਸਾਨੂੰ ਪੁਲਿਸ ਕੰਪਲੇਨੈਂਟ ਦੇ ਰੂਪ ਦੇ ਵਿੱਚ ਸਾਹਮਣੇ ਆਏ।